ਹੋ ਗਈ ਗੱਲ ਉਹਨਾਂ, ਹੋ ਗਈ ਗੱਲ। ਹਾਂਜੀ, ਲਓ ਜੀ ਲਓ। ਢੋਲ ਜਿਹਾ ਤਾਂ ਵਜਾ ਦਿਓ, ਬੰਦੇ ਕਰ ਗਿਆ ਬੰਦਾ।
ਮੂੰਹ ਮਿੱਠਾ ਕਰਾ ਦੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਇਸ ਟਾਈਮ ਮੌਜੂਦ ਹਾਂ ਮਾਛੀਵਾੜਾ ਸਾਹਿਬ ਦੇ ਖਾਲਸਾ ਚੌਂਕ ਦੇ ਵਿੱਚ, ਜਿੱਥੇ ਕਿ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਤੇ ਉਹਨਾਂ ਦੀ ਟੀਮ ਦੇ ਵੱਲੋਂ ਖਾਲਸਾ ਚੌਂਕ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ। ਤੇ ਗੱਲਬਾਤ ਕਰਦੇ ਹਾਂ ਜਗਤਾਰ ਸਿੰਘ ਦਿਆਲਪੁਰਾ ਨਾਲ ਤੇ ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਰਨੀਆ ਨਾਲ ਤੇ ਪ੍ਰਧਾਨ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਨੇ ਮੋਹਿਤ ਕੁੰਦਰਾ ਦੇ ਨਾਲ। ਕੀ ਕਹਿਣਾ?
ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਜਿਹੜਾ ਜਿਮਨੀ ਚੋਣਾਂ ਦਾ ਰਿਜ਼ਲਟ ਆਇਆ ਤੇ ਇੱਕ ਵੱਡੀ ਜਿੱਤ ਪੰਜਾਬ ਦੇ ਲੋਕਾਂ ਨੇ ਜਿਹੜੇ ਚਾਰੇ ਹਲਕੇ ਦੇ ਵਿੱਚੋਂ ਹੋਏ, ਤਿੰਨ ਦੇ ਵਿੱਚ ਜਿਹੜੀ ਮਿਲੀ ਆ, ਆਮ ਆਦਮੀ ਪਾਰਟੀ ਨੂੰ ਮਿਲੀ ਆ। ਤੇ ਇਹ ਦਰਸਾਉਂਦੀ ਆ ਵੀ ਜਿਹੜੇ ਪੰਜਾਬ ਦੇ ਲੋਕ ਜੋ ਵੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ, ਇਹ ਉਹਦੇ ਕੰਮਾਂ ਨੂੰ ਇੱਕ ਵੱਡੀ ਜਿੱਤ ਕਰਕੇ ਮੋਹਰ ਅੱਜ ਇਹ ਜਿੱਤ ਨਸੀਬ ਹੋਈ।
ਗੱਲ ਕਰੀਏ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਗਿੱਦੜਬਾਹਾ ਤੋਂ ਇਲੈਕਸ਼ਨ ਲੜ ਰਹੇ ਸੀ, ਵੱਡੀ ਜਿੱਤ ਆ ਜੀ ਉੱਥੇ, ਕਿਉਂਕਿ ਕਾਂਗਰਸ ਪਾਰਟੀ ਦੀ ਹਾਰ ਸਿੱਧੀ ਦਿਖ ਰਹੀ ਹੈ, ਹਰ ਵੀ ਮੰਨਿਆ ਜਾਂਦਾ 15 ਸਾਲ ਤੋਂ ਕਾਬਜ਼ ਸੀ ਉੱਥੇ।
ਬਿਲਕੁਲ ਜੀ, ਜਿਹੜੀਆਂ ਤਿੰਨੇ ਸੀਟਾਂ ਜਿੱਤੀਆਂ ਨੇ ਇਹ ਲਗਭਗ ਕਾਂਗਰਸ ਦੇ ਗੜ੍ਹ ਵਾਲੇ ਇਲਾਕੇ ਦੀ ਤੇ ਪੰਜਾਬ ਦੇ ਲੋਕਾਂ ਨੇ ਕੰਮ ਨੂੰ ਦੇਖ ਕੇ ਉੱਥੇ ਜਿਤਾਇਆ। ਜੇ ਰਾਜਾ ਵੜਿੰਗ ਦੀ ਗੱਲ ਕਰੀਏ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀਗੇ ਉਹਨਾਂ ਵੱਲੋਂ, ਜਿਵੇਂ ਕਿਹਾ ਜਾ ਰਿਹਾ ਸੀ ਵੀ 27 ਹੋਈ ਚੋਣਾਂ 'ਚ ਮੁੱਖ ਮੰਤਰੀ ਦੇਖਣ ਦਾ ਸੁਪਨਾ ਤੇ ਉਹ ਤੋਂ ਬਾਅਦ ਮੋਹਰਾਂ ਨਾਲ ਲੋਕਾਂ ਨੂੰ ਨੌਕਰੀਆਂ ਵੰਡਣ ਲੱਗੀ ਸੀ। ਅੱਜ ਲੋਕਾਂ ਨੇ ਕਿਹਾ ਵੀ ਪੈਨ ਲੀਕ ਕਰਤਾ ਉਹਦਾ, ਹਰਾ ਪੈਨ ਦੀ ਜਿਹੜੀ ਗੱਲ ਕਰਦੇ ਸੀਗੇ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਉੱਥੇ ਜਿੱਤ ਹੋਈ ਆ, ਇਹ ਪੂਰੇ ਪੰਜਾਬ 'ਚ ਜਿਹੜੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਇਹ ਜਿੱਤ ਉਸੇ ਕਰਕੇ ਨਸੀਬ ਹੋਈ ਆ।
ਆਉਣ ਵਾਲੇ ਦਿਨਾਂ ਵਿੱਚ ਨਗਰ ਪੰਚਾਇਤ ਚੋਣਾਂ ਦਾ ਐਲਾਨ ਹੋ ਰਿਹਾ ਤੇ ਕੀ ਕਹਿਣਾ ਚਾਹੁੰਦੇ ਜਿਹੜੇ ਹੋ ਰਿਹਾ ਮਾਛੀਵਾੜਾ ਸਾਹਿਬ ਦੀਆਂ?
ਜਿਵੇਂ ਅੱਜ ਜਿੱਤ ਹੋਈ ਹੈ, ਇਸੇ ਤਰ੍ਹਾਂ ਅੱਜ ਸਾਰੇ ਵਰਕਰ ਨੇ ਜਿਹੜੇ ਬੜੇ ਉਤਸ਼ਾਹਤ ਨੇ, ਸਾਰੇ ਤਾਂ ਹੀ ਇਕੱਠੇ ਹੋਏ ਆ ਤੇ ਇਹਨਾਂ ਨਤੀਜੇ ਵੀ ਸੇਮ ਵਧੀਆ ਇਸੇ ਤਰੀਕੇ ਨਾਲ ਆਉਣਗੇ। ਅਸੀਂ ਜਿਹੜੇ ਕੰਮ ਕੀਤੇ ਨੇ ਹੁਣ ਤੱਕ, ਉਹ ਕੰਮਾਂ ਦੇ ਆਧਾਰ ਤੇ ਕੰਮ ਲੋਕਾਂ 'ਚ ਜਾਵਾਂਗੇ ਤੇ ਜਿਹੜੇ ਨਗਰ ਕੌਂਸਲ ਮਾਛੀਵਾੜਾ ਇੱਥੇ ਵੱਡੀ ਜਿੱਤ ਪ੍ਰਾਪਤ ਕਰੂਗੀ।
ਕੀ ਤਿਆਰੀ ਕੀਤੀ ਜਾ ਰਹੀ ਤੁਹਾਡੇ ਵੱਲੋਂ ਖਾਸ ਤੌਰ ਤੇ ਲੈ ਕੇ ਚੋਣਾਂ ਦਾ ਜਿਹੜਾ ਜ਼ਿਕਰ ਕਰਦੇ?
ਨਹੀਂ, ਚੋਣਾਂ 'ਚ ਉਹੀ ਗੱਲਬਾਤ ਕਰਦੇ ਆ ਵੀ ਚੋਣਾਂ ਦੇ ਵਿੱਚ ਅਸੀਂ ਆਪਣੇ ਕੀਤੇ ਕੰਮਾਂ ਨੂੰ ਜੋ ਹੁਣ ਤੱਕ ਕੀਤੇ ਨੇ ਉਹਨਾਂ ਨੂੰ ਲੈ ਕੇ ਜਾਵਾਂਗੇ, ਜੋ ਹੋ ਰਹੇ ਨੇ ਤੇ ਵਿਕਾਸ ਕਾਰਜਾਂ ਦੇ ਆਧਾਰ ਤੇ ਚੋਣ ਲੜਾਂਗੇ ਜੀ।
ਮਾਛੀਵਾੜੇ ਦੀ ਗੱਲ ਕਰੀਏ, ਕੈਂਡੀਡੇਟਾਂ ਦਾ ਕਦੋਂ ਤੱਕ ਐਲਾਨ ਕਰ ਦਿੱਤਾ ਜਾਊਗਾ?
ਅਗਲੇ 10-15 ਦਿਨ ਦੇ ਵਿੱਚ ਵਿੱਚ ਲਗਭਗ।
ਕੁਝ ਜਿਹੜੇ ਨਗਰ ਕੌਂਸਲ ਵੱਲੋਂ ਕੰਮ ਕਈ ਨਹੀਂ ਹੋਏ। ਇੱਕ ਜਦੋਂ ਤੁਸੀਂ ਐਮਐਲਏ ਬਣੇ ਸੀ, ਤੁਹਾਡੇ ਨਾਲ ਇੱਕ ਰਾਧਾ ਕ੍ਰਿਸ਼ਨ ਪਾਰਕ ਦੇ ਨਾਲ ਗੱਲ ਕੀਤੀ ਸੀ, ਤੁਸੀਂ ਕਿਹਾ ਵੀ ਬਹੁਤ ਜਲਦ ਕਰਾਵਾਂਗੇ। ਤਕਰੀਬਨ ਕਾਫੀ ਸਮਾਂ ਹੋ ਚੁੱਕਿਆ, ਹੁਣ ਤੱਕ ਉਹਦਾ ਬਿਲਕੁਲ ਨਹੀਂ ਕੁਝ ਹੋਇਆ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੀ ਗੱਲ ਤਾਂ ਇਹ ਆ ਵੀ ਨਗਰ ਕੌਂਸਲ ਆਪਣੇ ਮਾਛੀਵਾੜਾ ਸਾਹਿਬ ਕੋਲ ਵਾਧੂ ਫੰਡ ਪਏ ਨੇ, ਮਤਲਬ ਸਾਹਬ ਰੱਖੇ ਨੇ, ਕਹਿੰਦਾ ਜੋ ਆਊਗਾ ਕਰਾਉਣ ਵਾਸਤੇ ਕੋਈ ਪੈਸੇ ਦੀ ਘਾਟ ਨਹੀਂ ਹੈਗੀ।
ਹੋਰ ਵੀ ਮੁੱਦੇ ਨੇ।
ਲਗਭਗ ਇਸ ਟਾਈਮ 5 ਤੋਂ 6 ਕਰੋੜ ਰੁਪਏ ਸਾਡੇ ਕੋਲ ਪਿਆ ਜਿਹੜੇ ਕੰਮ ਕਰਾਉਣ ਵਾਸਤੇ, ਟੈਂਡਰ ਲੱਗੇ ਵੀ ਨੇ। ਜੇ ਗੱਲ ਕਰੀਏ, ਇੱਕ ਪਿੱਛੇ ਕਾਫੀ ਟਾਈਮ ਤੋਂ 3 ਕਰੋੜ ਰੁਪਇਆ ਆਇਆ ਸੀਗਾ ਪੰਜਾਬ ਗਵਰਨਮੈਂਟ ਦਾ ਹਾਕੀ ਸਟੇਡੀਅਮ ਬਣਾਉਣ ਵਾਸਤੇ, ਤੇ ਲਗਭਗ ਉਹ ਵੀ ਫਾਈਨਲ ਦੇ ਵਿੱਚ ਕੁਛ ਕੁ ਕਾਰਨਾਂ ਕਰਕੇ ਰਹਿ ਗਿਆ ਤੇ ਉਹ ਵੀ ਟੈਂਡਰ ਲੱਗ ਜਾਊਗਾ। ਤੇ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਰੇ ਕੰਮ ਪੂਰੇ ਤਰੀਕੇ ਨਾਲ ਸਿਰੇ ਚੜ੍ਹੇ ਜਾਣਗੇ।
15 ਜਾਂ 15 ਸੀਟਾਂ ਜਿੱਤਣ ਦੀ ਮਾਛੀਵਾੜੇ?
ਹਾਂਜੀ, ਤੁਹਾਡੇ ਮੂਹਰੇ ਜਿਹੜਾ ਲੋਕਾਂ ਦਾ ਫਤਵਾ, 15 ਦੇ 15 ਵੀ ਕਰ ਦੇਣਗੇ ਕੰਮ ਨੂੰ ਦੇਖ ਕੇ ਜੀ।
ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਚਾਰੇ ਹਲਕੇ ਦੇ ਸਮੁੱਚੇ ਵੋਟਰ ਸਾਹਿਬਾਨ ਦਾ, ਉੱਥੇ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਹੈ ਔਰ ਭਗਵੰਤ ਮਾਨ ਦੀ ਸਰਕਾਰ ਦੀ ਜੋ ਨੀਤੀਆਂ ਸਨ ਉਹਨੂੰ ਲੋਕਾਂ ਨੇ ਪਸੰਦ ਕੀਤਾ। ਉਹਦੇ ਵਿੱਚ ਜਿੱਥੇ ਤੁਸੀਂ ਦੇਖਿਆ ਕਿ ਬਹੁਤ ਵੱਡਾ ਹੰਕਾਰ ਸੀ ਜਿਹੜੇ, ਚਾਹੇ ਉਹ ਸੁਖਜਿੰਦਰ ਰੰਧਾਵੇ ਦੀ ਗੱਲ ਕਰ ਲਈਏ, ਚਾਹੇ ਉਹ ਰਾਜੇ ਵੜਿੰਗ ਦੀ ਗੱਲ ਲਈਏ, ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਜਿੱਤ ਨਹੀਂ ਸਕਦਾ, ਉਹ ਵੀ ਮੈਂ ਸਮਝਦਾ ਕਿ ਆਮ ਵਰਕਰ ਲੋਕਾਂ ਨੇ ਜਿਹੜੇ ਨੇ ਉਹ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੀ ਇੱਕ ਦੋ ਗਾਰੰਟੀ ਰਹਿੰਦੀ ਹੈ, ਜੋ ਗਾਰੰਟੀ ਕਹਿ ਕੇ ਸਰਕਾਰ ਆਈ ਸੀ ਭਗਵੰਤ ਮਾਨ ਦੀ ਸਰਕਾਰ, ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ। 1000 ਰੁਪਏ ਵਾਲੀ ਜਿਹੜੀ ਔਰਤਾਂ ਦੀ ਗਾਰੰਟੀ ਹੈ, ਜਿਹੜੀ ਬੱਚੇ ਨੂੰ ਸਾਨੂੰ ਬੀਬੀਆਂ ਨੂੰ 1000 ਰੁਪਏ ਦੇਣਾ, ਉਹ ਵੀ ਥੋੜੇ ਸਮੇਂ ਦੇ ਵਿੱਚ ਜਿਵੇਂ ਭਗਵੰਤ ਮਾਨ ਜੀ ਨੇ ਗੱਲ ਕੀਤੀ ਆ, ਉਹ 1000 ਰੁਪਏ ਦੇ ਕੇ ਫਿਰ ਅਸੀਂ ਚੋਣਾਂ ਲੜਨੀਆਂ ਨੇ। ਜਿਹੜੀ ਮਿਊਨਿਸਪਲ ਕਮੇਟੀ ਦੀ ਤੁਸੀਂ ਗੱਲ ਕੀਤੀ ਆ, ਉਹਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ। ਅਸੀਂ ਸਾਰੇ ਰਲ ਕੇ ਸਾਰੇ ਵਰਕਰ ਸਾਹਿਬਾਨ ਖੜੇ ਨੇ ਔਰ ਅਸੀਂ ਪੂਰੀ ਵੱਡੀ ਜਿੱਤ ਜਿਹੜੀ 15 ਵਾਰਡਾਂ ਦੇ ਵਿੱਚ ਔਰ ਇੱਕ ਵਾਰਡ ਆਪਣੇ ਸਮਰਾਲੇ ਦੇ ਵਿੱਚ ਵੀ ਬਾਈ ਇਲੈਕਸ਼ਨ ਹੋਣੀ ਆ, ਉਹ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ। ਸੋ ਸਾਨੂੰ ਪੂਰਨ ਆਸ ਆ ਕਿ ਪੰਜਾਬ ਦੇ ਲੋਕ ਇਹ ਸੋਚ ਰਹੇ ਨੇ ਕਿ ਜੋ ਅਕਾਲੀ ਦਲ ਦੀ ਸਰਕਾਰ ਰਹੀ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਹੈ, ਬੀਜੇਪੀ ਪਿੱਛੇ ਰਹੀ ਆ, ਉਹਨਾਂ ਨੂੰ ਮੈਂ ਸਮਝਦਾ ਕਿ ਪਰੇ ਹਟਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਔਰ ਲੋਕਾਂ ਦੇ ਉੱਤੇ ਖਰਾ ਉਤਰ ਰਹੀ ਹੈ ਸਰਕਾਰ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਵੱਡੀ ਜਿਹੜੇ ਕੰਮ ਨੇ ਪੰਜਾਬ ਦੇ ਵਿੱਚ ਹੋਣਗੇ।
ਇਹ ਆਮ ਆਦਮੀ ਪਾਰਟੀ ਦੀ ਜਿੱਤ ਨਹੀਂ ਜੀ, ਲੋਕਾਂ ਦੀ ਜਿੱਤ ਆ। ਲੋਕਾਂ ਦੇ ਜਿਹੜੇ ਜੋ ਕਿਹਾ ਉਹ ਕਰਕੇ ਦਿਖਾਇਆ, ਇਹ ਕੰਮਾਂ ਦਾ ਪ੍ਰਤੀਕ ਆ। ਤੇ ਕਿਉਂਕਿ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਕੋਈ ਦੌਰ ਹੋਰ ਸੀ, ਲੋਕਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਇਸ ਵਾਰ ਉਸੇ ਤਰ੍ਹਾਂ ਦੀ ਹਵਾ ਚੱਲੂਗੀ, ਕਿਉਂਕਿ ਜਿਵੇਂ ਤੁਸੀਂ ਇਹ ਚੀਜ਼ ਦੇਖਣ ਨੂੰ ਆਈ ਆ, ਰੰਧਾਵਾ ਸਾਹਿਬ ਜਿੱਤੇ ਸੀ ਆਪਣੇ ਹਲਕੇ ਚੋਂ, ਹੁਣ ਹਾਰ ਗਏ। ਇਹ ਜਿਹੜੀਆਂ ਸਰਕਾਰ ਦੇ ਕੰਮਾਂ ਦੇ ਕੀਤੇ ਕੰਮਾਂ ਦਾ ਨਤੀਜਾ ਕਿ ਲੋਕ ਸਰਕਾਰ ਦੇ ਨਾਲ ਨੇ, ਸੋ ਬਹੁਤ ਵੱਡੀ ਜਿੱਤ ਹੈ ਇਹ ਪਾਰਟੀ।
ਇਲੈਕਸ਼ਨਾਂ ਦੀ ਗੱਲ ਕਰੀਏ, ਮਾਛੀਵਾੜਾ ਇਲੈਕਸ਼ਨਾਂ ਦਾ ਐਲਾਨ ਬੜੀ ਛੇਤੀ ਹੋਣ ਜਾ ਰਿਹਾ, ਨਗਰ ਪੰਚਾਇਤ ਕੀ ਤਿਆਰੀ ਹੈ, ਕਿੱਦਾਂ ਲੱਗਦਾ ਵੀ ਕੀ ਬਣੂਗਾ?
ਪੂਰੀ ਤਿਆਰੀ ਆ ਜੀ।
ਤੇ ਜੇ ਮਹਾਰਾਜ ਦਾ, ਅਕਾਲ ਪੁਰਖ ਦਾ ਜਿਵੇਂ ਹੁਕਮ ਹੋਊਗਾ, ਸਾਡੇ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਇਹਨਾਂ ਖੀਰਨੀਆਂ ਸਾਹਿਬ, ਇਹਨਾਂ ਦੀ ਰਹਿਨਮਾਈ ਦੇ ਵਿੱਚ ਇਲੈਕਸ਼ਨ ਲੜਾਂਗੇ ਔਰ ਪ੍ਰਮਾਤਮਾ ਤੋਂ ਆਸ ਕਰਾਂਗੇ ਕਿ ਦੋ ਵੱਡੀ ਜਿੱਤ ਲੈ ਕੇ ਆਈਏ।
15 ਦੀਆਂ 15 ਸੀਟਾਂ ਤੇ ਪੂਰੀ ਤਿਆਰੀ ਹੈ ਜੀ?
ਤਿਆਰੀ ਪੂਰੀ ਆ ਜੀ। ਬਾਕੀ ਦੇਖੋ, ਪ੍ਰਮਾਤਮਾ ਨੇ ਉਹਦਾ ਆਸ਼ੀਰਵਾਦ ਚਾਹੀਦਾ, ਉਹਦੀ ਨਿਗਾਹ ਸਵੱਲੀ ਚਾਹੀਦੀ ਆ। ਸਰਕਾਰ ਦੇ ਕੀਤੇ ਕੰਮਾਂ ਤੇ ਵੋਟਾਂ ਮੰਗਣੀਆਂ, ਜੋ ਰਹਿ ਗਈ ਉਹਦੇ ਲਈ ਮੰਗਾਂਗੇ। ਤਿਆਰੀ ਸਾਡੇ ਵੱਲੋਂ ਪੂਰੀ ਹੈ।
ਪ੍ਰਧਾਨ ਜੀ, ਦੇਖਿਆ ਜਾਏ ਕਿਤੇ ਨਾ ਕਿਤੇ ਮੁਕਾਬਲਾ ਸਖਤ ਲੱਗ ਰਿਹਾ ਇਸ ਵਾਰ ਨਗਰ ਕੌਂਸਲ ਚੋਣਾਂ 'ਚ, ਕੀ ਦੇਖ ਰਹੇ ਹੋ ਕਿਸ ਤਰ੍ਹਾਂ ਦਾ?
ਸਖਤ ਮੁਕਾਬਲਾ ਤਾਂ ਰਾਜੇ ਵੜਿੰਗ ਦਾ ਵੀ ਸੀਗਾ ਜੀ।
ਹਾਂਜੀ ਹਾਂਜੀ।
ਇਹ ਤਾਂ ਹੁਣ ਗੱਲ ਇਹ ਆ ਵੀ ਮੈਦਾਨ ਚ ਆ ਕੇ ਹੀ ਪਤਾ ਲੱਗਦਾ ਹੁੰਦਾ। ਅਜੇ ਤਾਂ ਕਿਸੇ ਕਿਸੇ ਪਾਰਟੀ ਦੇ ਪੱਤੇ ਨਹੀਂ ਖੁੱਲੇ ਕਿਹਨੇ ਕਿੱਥੋਂ ਇਲੈਕਸ਼ਨ ਲੜਨਾ ਕੀ ਹੈ, ਤਾਂ ਲੰਬੀ ਲੜਾਈ ਆ ਜੀ। ਮੁਕਾਬਲਾ ਹਮੇਸ਼ਾ ਇਲੈਕਸ਼ਨ ਤਾਂ ਜੇ ਆਪਾਂ ਕਹਿ ਦਈਏ ਸੁਸਾਇਟੀ ਦਾ, ਉਹ ਵੀ ਸਖਤ ਹੁੰਦਾ ਜੀ। ਸੋ ਮਸਲਾ ਇਹ ਆ ਵੀ ਆਪਾਂ ਜਿੱਤਣ ਲਈ ਇਲੈਕਸ਼ਨ ਲੜਨਾ।
ਕਿੰਨੀਆਂ ਸੀਟਾਂ ਕਹਿੰਦੇ ਹੋ 15 ਦੇ ਵਿੱਚ ਆਉਂਦੀਆਂ?
ਅਸੀਂ ਤਾਂ ਕਹਾਂਗੇ ਜੀ 15 15 ਦੀਆਂ 15 ਜਿੱਤਾਂਗੇ ਤੇ ਇੱਕ 16ਵਾਂ ਸਾਡਾ ਐਮਐਲਏ।
ਠੀਕ।
ਠੀਕ ਹੈ।